ਅਬੋਹਰ ਦੇ ਸੁਭਾਸ਼ ਨਗਰ ਵਿੱਚ ਰਹਿਣ ਵਾਲੀ ਇੱਕ ਔਰਤ, ਜਿਸ ਦੀ ਉਮਰ ਲਗਭਗ ਪੰਤਾਲੀ ਸਾਲ ਦੱਸੀ ਜਾ ਰਹੀ ਹੈ, ਅੱਜ ਸਾਈਕਲ ਤੇ ਬੱਸ ਸਟੈਂਡ ਵੱਲ ਆ ਰਹੀ ਸੀ ਕਿ ਸੌ ਫੁੱਟੀ ਰੋਡ ਤੇ ਪੀ ਆਰ ਟੀ ਸੀ ਬੱਸ ਪਿੱਛੋਂ ਆਈ ਅਤੇ ਟੱਕਰ ਲੱਗਣ ਕਾਰਨ ਉਸ ਔਰਤ, ਜੋ ਕਿ ਸਾਈਕਲ ਤੇ ਸੁਭਾਸ਼ ਨਗਰ ਦੀ ਰਹਿਣ ਵਾਲੀ ਹੈ, ਬੱਸ ਸਟੈਂਡ ਵੱਲ ਆ ਰਹੀ ਸੀ, ਬੁਰੀ ਤਰ੍ਹਾਂ ਜ਼ਖਮੀ ਹੋ ਗਈ। ਉਸ ਨੂੰ ਸਰਕਾਰੀ ਹਸਪਤਾਲ ਲਗਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਹੈ। ਇਸ ਸਬੰਧ ਵਿੱਚ ਮੌਕੇ ਤੇ ਵੇਖਣ ਵਾਲਿਆਂ ਨੇ ਕਹਿ ਦਾ ਕਹਿਣਾ ਹੈ ਕਿ ਸਪੀਡ ਬ੍ਰੇਕਰ ਨਾ ਹੋਣ ਕਾਰਨ ਇੱਥੇ ਬੱਸਾਂ ਬਹੁਤ ਤੇਜ਼ ਗਤੀ ਨਾਲ ਆਉਂਦੀਆਂ ਹਨ, ਜਦਕਿ ਔਰਤ ਆਵਦੀ ਸਹੀ ਦਿਸ਼ਾ ਵਿੱਚ ਸਾਈਕਲ ਤੇ ਆ ਰਹੀ ਸੀ ਅਤੇ ਬੱਸ ਜ਼ਿਆਦਾ ਤੇਜ਼ ਗਤੀ ਵਿੱਚ ਸੀ। ਮੋੜ ਹੋਣ ਕਾਰਨ ਬੱਸ ਨਾਲ ਟਕਰਾ ਗਈ, ਜਿਸ ਵਿੱਚ ਉਸ ਦੀ ਜਾਨ ਚਲੀ ਗਈ। ਲੋਕਾਂ ਨੇ ਮੰਗ ਕੀਤੀ ਕਿ ਇੱਥੇ ਸਪੀਡ ਬ੍ਰੇਕਰ ਬਣਾਇਆ ਜਾਵੇ ਅਤੇ ਨਾਲ ਹੀ ਇਹ ਮੰਗ ਕੀਤੀ ਕਿ ਜੋ ਪੀ ਆਰ ਟੀ ਸੀ ਬੱਸਾਂ ਵਾਲੇ ਜਾਂ ਹੋਰ ਵਹੀਕਲਾਂ ਵਾਲੇ ਹਨ, ਉਹ ਹੌਲੀ ਚੱਲਣ ਤੇ ਇਹਨਾਂ ਨੂੰ ਰੋਕਣ ਲਈ ਇੱਥੇ ਸਪੀਡ ਬ੍ਰੇਕਰ ਬਣਾਉਣ ਦੀ ਮੰਗ ਕੀਤੀ ਹੈ। ਇਹ ਜੋ ਤੁਸੀਂ ਵੇਖ ਰਹੇ ਹੋ, ਇਹ ਸਾਈਕਲ ਅਤੇ ਮੌਕੇ ਤੇ ਖੜੇ ਲੋਕ, ਜਿਨ੍ਹਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਇਸ ਜੋ ਬੱਸ ਤੁਸੀਂ ਵੇਖ ਰਹੇ ਹੋ ਕੈਮਰੇ ਤੇ, ਇਸ ਬੱਸ ਦੇ ਥੱਲੇ ਆਉਣ ਕਾਰਨ ਉਸ ਪੰਤਾਲੀ ਸਾਲਾ ਔਰਤ, ਜੋ ਕਿ ਸੁਭਾਸ਼ ਨਗਰ ਦੀ ਅਬੋਹਰ ਦੀ ਰਹਿਣ ਵਾਲੀ ਹੈ, ਦੀ ਜਾਨ ਚਲੀ ਗਈ ਹੈ। ਪਿੱਛੇ ਉਸਦੇ ਪਰਿਵਾਰ ਵਾਲੇ ਕੀ ਮੰਗ ਕਰਦੇ ਹਨ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਅਤੇ ਲੋਕਾਂ ਨੇ ਕੀ ਡਿਮਾਂਡ ਕੀਤੀ, ਜਿਹਦੇ ਵਿੱਚ ਵੱਡੀ ਮੰਗ ਕੀਤੀ ਗਈ ਕਿ ਇੱਥੇ ਸਪੀਡ ਬ੍ਰੇਕਰ ਬਣਾਏ ਜਾਣ ਤਾਂ ਜੋ ਬੱਸਾਂ ਦੀ ਗਤੀ ਅਤੇ ਹੋਰ ਵਹੀਕਲਾਂ ਦੀ ਗਤੀ ਥੋੜ੍ਹੀ ਘੱਟ ਹੋ ਸਕੇ ਤੇ ਇਸ ਤਰ੍ਹਾਂ ਦੁਰਘਟਨਾਵਾਂ ਨਾ ਹੋਣ। ਤੁਸੀਂ ਵੇਖੋ ਕਿਸ ਤਰ੍ਹਾਂ ਮੌਕੇ ਤੇ ਲੋਕ ਪੁੱਜ ਗਏ ਹਨ ਅਤੇ ਲੋਕਾਂ ਵੱਲੋਂ ਕੀ ਕੀ ਮੰਗ ਕੀਤੀ ਜਾ ਰਹੀ ਹੈ। ਇਸ ਮੌਕੇ ਬੋਲਦੇ ਹੋਏ ਅਧਿਕਾਰੀਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਨਾਮ ਕੀ ਹੈ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਕੀ ਗੱਲ ਕੀ ਹੋਈ ਹੈ ਭਾਜੀ ਅੱਜ ਕਿੰਨੇ ਕੋਈ?
ਗੱਲ ਜੀ, ਉਧਰ ਹਨੂਮਾਨਗੜ੍ਹ ਵਾਲੀ ਬੱਸ ਵੱਲੋਂ ਇਧਰੋਂ ਆ ਰਹੀ ਸੀਗੀ, ਪਿੱਛੇ ਨੂੰ ਜਨਾਨੀ ਸੀਗੀ, ਉਹ ਵਿਚਾਰੀ ਨਾਲ ਸਾਈਡ ਤੇ ਸੀਗੀ ਤੇ ਥੱਲੇ ਆ ਗਏ ਨਾਲ ਹੀ ਉਹਦੇ।
ਹੂੰ ਹੂੰ ਅੱਛਾ ਅੱਛਾ।
ਬਸ ਬਸ ਸਪੀਡ ਤੇ ਬ੍ਰੇਕ ਲੱਗੀ ਨਹੀਂ ਹੁੰਦੀ ਬੱਸ ਵਾਲੇ ਕੋਲੋਂ।
ਹੂੰ ਹੂੰ ਹੂੰ। ਭਾਜੀ ਕੀ ਅਹ, ਕੀ ਨਾਮ ਕੀ ਲੱਗਿਆ ਪਤਾ ਦਾ? ਲੇਡੀਜ਼ ਕਿੰਨੀ ਕੁ ਉਮਰ ਦੀ ਸੀਗੀ?
ਲੇਡੀਜ਼ ਹੋ ਗਈ ਪੰਜਾਹ ਦੇ ਕੋਲੇ,
ਅੱਛਾ।
ਪੰਜਾਹ ਚਾਲੀ ਪੰਜਾਹ ਦੇ ਕੋਲੇ ਸੀਗੀ।
ਕਿੰਦੇ ਤੇ ਸੀਗੀ ਲੇਡੀਜ਼?
ਹਾਂਜੀ, ਸਾਈਕਲ ਤੇ ਸੀਗੀ।
ਕਿੰਦੇ ਤੇ ਸੀ? ਕਿੰਦੇ ਤੇ ਸੀ ਲੇਡੀਜ਼? ਅੱਛਾ, ਕੀ ਕਹਿਣਾ ਚਾਹੋਗੇ ਇਸ ਹਾਦਸੇ ਬਾਰੇ ਕੀ?
ਹਾਦਸੇ ਬਾਰੇ ਇਹ ਹੈ ਕਿ ਚੌਂਕ ਤੋਂ ਬੱਸ ਹੌਲੀ ਚਲਾਇਆ ਕਰੀਏ। ਆ ਚੌਂਕ ਤੋਂ ਬੱਸ ਬਹੁਤ ਸਪੀਡ ਤੇ ਆਂਦੀ ਹੈ, ਕੋਈ ਵੀ ਸਾਧਨ ਹਾਦਸਾ ਹੋ ਸਕਦਾ ਹੈ।
ਠੀਕ
ਰੈਂਪ ਰੈਂਪ ਦੀ ਡਿਮਾਂਡ ਹੈ।
ਰੈਂਪ ਇੱਥੇ ਰੈਂਪ ਹੋਣਾ ਚਾਹੀਦਾ ਮਾੜਾ ਜਿਹਾ, ਸਪੀਡ ਬ੍ਰੇਕਰ ਇੱਕ ਲਵਾ ਦੇ ਕਿ ਬੱਸ ਹੌਲੀ ਹੋ ਸਕੇ।
ਸਪੀਡ ਬ੍ਰੇਕਰ।
ਠੀਕ। ਕੀ ਹੈ, ਕੀ ਡਿਮਾਂਡ ਕਰਦੇ?
ਨਾਮ ਸਤਪਾਲ ਆ ਮੇਰਾ। ਮੇਰੀ ਸਾਹਮਣੇ ਵਰਕਸ਼ਾਪ ਹੈਗੀ ਹੈ।
ਹੂੰ।
ਅਸੀਂ ਕਹਿੰਦੇ ਹਾਂ ਹਨੂਮਾਨਗੜ੍ਹ ਤੋਂ ਜਿਹੜੀ ਬੱਸਾਂ ਆਉਂਦੀ ਹੈ, ਬਹੁਤ ਸਪੀਡ ਨਾਲ ਆਉਂਦੀ ਹੈ। ਆਪਾਂ ਕਹਿੰਦੇ ਵੀ ਇੱਥੇ ਸਪੀਡ ਬ੍ਰੇਕਰ ਬਣਾਇਆ ਜਾਵੇ। ਸਾਡੀ ਡਿਮਾਂਡ ਹੈਗੀ ਹੈ ਵੀ ਸਪੀਡ ਬ੍ਰੇਕਰ ਬਣਾਉਣਾ ਚਾਹੀਦਾ ਇੱਥੇ।
ਅੱਜ ਕੀ ਹਾਦਸਾ ਹੋਇਆ ਹੈ?
ਅੱਜ ਸਵੇਰੇ ਸਵੇਰੇ ਲੇਡੀ ਜਾ ਰਹੀ ਸੀਗੀ ਤੇ ਉਹ ਬੱਸ ਸਪੀਡ ਤੇ ਸੀਗੀ ਤੇ ਉਹ ਥੱਲੇ ਆ ਗਈ।
ਠੀਕ।
ਸਰ, ਕੀ ਹਾਦਸਾ ਹੋਇਆ ਜੀ?
ਅਸਾਂ ਸਵੇਰੇ ਅੱਜ ਕੋਈ ਇੱਕ ਲੇਡੀ ਆਪਣੇ ਕੰਮ ਤੇ ਜਾ ਰਹੀ ਸਾਈਕਲ ਤੇ, ਔਰ ਰਸਤੇ ਪੀਆਰਟੀ ਬੱਸ ਨੇ ਸੌ ਫੁੱਟੀ ਰੋਡ ਤੇ ਐਕਸੀਡੈਂਟ ਹੋ ਗਿਆ ਜੀ।
ਜੀ।
ਉਹ ਐਕਸੀਡੈਂਟ ਬੰਦੇ ਪਰਿਵਾਰ ਉਹਨੂੰ ਹਸਪਤਾਲ ਚ ਲੈ ਗਏ ਜੀ, ਬਾਕੀ ਅਗਲੀ ਕਾਰਵਾਈ ਕਰ ਰਹੇ ਜੀ, ਐਮਰਜੈਂਸੀ ਹੈ।
ਠੀਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।